ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, Farmer's Welfare Hub ਦੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਤੰਦਰੁਸਤ ਤੇ ਸਿਹਤਮੰਦ ਹੋਵੋਗੇ। ਕਿਸਾਨ ਵੀਰੋ, ਗੱਲ ਕਰਦੇ ਹਾਂ ਝੋਨੇ ਦੀ ਸਰਕਾਰੀ ਖਰੀਦ ਦੀ, ਤਾਂ ਓਵਰਆਲ ਇਸ ਸਾਲ ਗੱਲ ਕਰੀਏ ਤਾਂ ਕਾਫੀ ਜੋ ਮਾੜਾ ਸਾਲ ਕਿਸਾਨਾਂ ਵਾਸਤੇ ਰਿਹਾ। ਝੋਨੇ ਦੀ ਸਰਕਾਰੀ ਖਰੀਦ ਜੋ ਲਗਭਗ 1 ਮਹੀਨੇ, 1.5 ਮਹੀਨੇ ਬਾਅਦ ਵੀ ਮਾਹੌਲ ਉਵੇਂ ਦਾ ਉਵੇਂ ਹੀ ਹੈ, ਉਵੇਂ ਹੀ ਖਬਰਾਂ ਆ ਰਹੀਆਂ ਕਿ ਮੰਡੀ ਵਿੱਚ ਚੁਕਾਈ ਨਹੀਂ ਹੋ ਰਹੀ ਜਾਂ ਝੋਨੇ ਦੀ ਸਰਕਾਰੀ ਖਰੀਦ ਤੇ ਕੱਟ ਲੱਗ ਰਹੇ ਨੇ। ਸ਼ੈਲਰ ਮਾਲਕ ਇਸ ਤੋਂ ਅੱਡ ਕਹਿ ਰਹੇ ਨੇ ਕਿ ਜੋ ਸੈਂਟਰ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨ ਰਹੀ। ਨਾਲ ਨਾਲ ਕਈ ਪੰਜਾਬ ਸਰਕਾਰ ਤੇ ਵੀ ਦੋਸ਼ ਲਾ ਰਹੇ ਨੇ ਕਿ ਉਹਨਾਂ ਦੀ ਅਗਵਾਈ ਹੇਠ ਇਸ ਵਾਰ ਜੋ ਝੋਨੇ ਦੀ ਸਰਕਾਰੀ ਖਰੀਦ ਬਿਲਕੁਲ ਸੁਚਾਰੂ ਢੰਗ ਨਾਲ ਨਹੀਂ ਚੱਲੀ। ਪੰਜਾਬ ਸ਼ੈਲਰ ਐਸੋਸੀਏਸ਼ਨ ਦਾ ਕਹਿਣਾ ਹੈ ਕਿ ਜੋ ਸਰਕਾਰ ਹੈ, ਸੈਂਟਰ ਸਰਕਾਰ ਹੈ, ਉਹ ਇਸ ਉਦਯੋਗ ਨੂੰ, ਯਾਨੀ ਕਿ ਪੰਜਾਬ ਦੇ ਜੋ ਸ਼ੈਲਰ ਉਦਯੋਗ ਨੂੰ, ਰਾਈਸ ਇੰਡਸਟਰੀ ਨੂੰ ਬਿਲਕੁਲ ਖਤਮ ਕਰਨਾ ਚਾਹੁੰਦੀ ਹੈ। ਪੰਜਾਬ ਸਰਕਾਰ ਨਾਲ ਬਿਲਕੁਲ ਕੋਆਰਡੀਨੇਟ ਉਹ ਨਹੀਂ ਕਰ ਰਹੀ ਤੇ ਇਹਦੇ 'ਚ ਦੋਸ਼ ਦੋਵਾਂ ਦਾ, ਪੰਜਾਬ ਤੇ ਸੈਂਟਰ ਸਰਕਾਰ ਦਾ। ਤੇ ਜੇ ਇਦਾਂ ਹੀ ਚੱਲਦਾ ਰਿਹਾ ਤੇ ਅੱਗੇ ਆਉਣ ਵਾਲੇ ਸਾਲਾਂ ਦੇ ਵਿੱਚ ਸ਼ੈਲਰ ਇੰਡਸਟਰੀ ਬਿਲਕੁਲ ਖਤਮ ਹੋ ਜਾਏਗੀ ਤੇ ਪੰਜਾਬ ਇੱਕ ਵੱਡੇ ਸੰਕਟ ਵੱਲ ਜੋ ਵਧਦਾ ਜਾ ਰਿਹਾ। ਤੇ ਇਸ ਦੇ ਨਾਲ ਨਾਲ ਜੋ ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਸਰਕਾਰ ਖਰੀਦ ਤੋਂ ਵੀ ਭੱਜ ਰਹੀ ਹੈ, ਬਿਲਕੁਲ ਇਸ ਵਾਰ ਪ੍ਰੋਪਰ ਚੈਨਲ ਸਰਕਾਰ ਨਹੀਂ ਬਣਾ ਰਹੀ। ਤੇ ਇਹ ਸਾਰਾ ਸੰਕਟ ਜੋ ਆਇਆ, ਸਰਕਾਰ ਨੇ, ਜੋ ਸੈਂਟਰ ਸਰਕਾਰ ਨੇ ਪਿਛਲੇ ਸਾਲ ਜੋ ਝੋਨੇ ਦੇ ਐਕਸਪੋਰਟ ਤੇ ਬੈਨ ਲਾਇਆ ਸੀ, ਇੱਥੋਂ ਤੱਕ ਕਿ ਜੋ ਗੈਰ ਬਾਸਮਤੀ ਦੇ ਨਾਲ ਨਾਲ ਜੋ ਟੋਟੇ ਵਾਲਾ ਚੌਲ ਸੀ, ਉਹਦੇ ਉੱਪਰ ਵੀ ਐਕਸਪੋਰਟ ਤੇ ਬੈਨ ਲਗਾਇਆ ਸੀ, ਜਿਹਦੇ ਕਰਕੇ ਜੋ ਸਾਰੀ ਸਪਲਾਈ ਚੇਨ, ਸਾਰੀ ਅਰਥ ਵਿਵਸਥਾ ਜੋ ਉਥਲ-ਪੁਥਲ ਹੋ ਗਈ, ਜਿਸ ਕਰਕੇ ਇਹ ਜੋ ਸੰਕਟ ਦਾ ਸਾਹਮਣਾ ਕਰਨਾ ਪੈ ਰਿਹਾ। ਹਾਲਾਂਕਿ ਜਿਹੜਾ ਜੋ ਪੰਜਾਬ 'ਚ ਰੇਟ 2320 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਜੋ ਸਰਕਾਰੀ ਰੇਟ ਹੈ, ਸਾਊਥ ਦੀਆਂ ਕੁਝ ਮੰਡੀਆਂ ਜਾਂ ਉੜੀਸਾ ਦੀ ਗੱਲ ਕਰੀਏ ਤਾਂ ਇਹੀ ਰੇਟ 3100 ਰੁਪਏ ਪ੍ਰਤੀ ਕੁਆਂਟਲ ਹੈ। ਫਿਰ ਇੱਥੇ ਜੋ ਦਿੱਕਤ ਜੋ ਦੇਖਣ ਨੂੰ ਮਿਲ ਰਹੀ ਹੈ, ਬਿਲਕੁਲ ਕੋਈ ਵੀ ਮੇਨਟੇਨ ਨਹੀਂ ਗਾ, ਸਰਕਾਰ ਵੱਲੋਂ ਕੋਈ ਪਾਲਿਸੀ ਮੇਨਟੇਨ ਨਹੀਂ। ਜੇ ਇੱਧਰ ਚਾਵਲ ਸਸਤਾ ਹੈ ਤਾਂ ਸਿਰਫ ਟਰਾਂਸਪੋਰਟ ਦੇ ਜ਼ਰੀਏ ਹੀ ਉਹਨੂੰ ਉੱਧਰ ਲਿਜਾ ਕੇ ਇਹ ਸਾਰਾ ਸਿਸਟਮ ਸੈੱਟ ਕੀਤਾ ਜਾ ਸਕਦਾ, ਪਰ ਨਾ ਇਹਦੇ ਵੱਲ ਪੰਜਾਬ ਸਰਕਾਰ ਧਿਆਨ ਦੇ ਰਹੀ ਤੇ ਨਾ ਹੀ ਸੈਂਟਰ ਸਰਕਾਰ ਇਸ ਦੇ ਉੱਪਰ ਆਪਦਾ ਜੋ ਫੋਕਸ ਦੇ ਰਹੀ ਹੈ। ਪੰਜਾਬ ਨੂੰ ਪਛਾੜਨ ਦੀ ਨੀਤੀ ਲਗਾਤਾਰ ਹੀ ਜੋ ਸੈਂਟਰ ਸਰਕਾਰ ਵੱਲੋਂ ਚੱਲਦੀ ਆ ਰਹੀ ਹੈ ਤੇ ਇਸ ਦਾ ਜੋ ਵਾਰ-ਵਾਰ ਜੋ ਕਿਸਾਨ ਆਗੂ ਵੀ ਨੇ ਤੇ ਹੁਣ ਇੰਡਸਟਰੀ ਵਾਲੇ ਵੀ ਇਸ ਦੇ ਉੱਪਰ ਜੋ ਬਲੇਮ ਹੈ ਉਹ ਸੈਂਟਰ ਸਰਕਾਰ ਦੇ ਉੱਪਰ ਪਾ ਰਹੀ ਹੈ। ਤੇ ਇਸ ਦੇ ਨਾਲ ਨਾਲ ਜੋ ਕਿਸਾਨ ਆਗੂਆਂ ਦਾ ਕਹਿਣਾ ਕਿ ਜੋ ਸਰਕਾਰ ਹੈ, ਚਾਹੇ ਪੰਜਾਬ ਸਰਕਾਰ ਹੈ, ਉਹ ਵੀ ਬਿਲਕੁਲ ਢੁਕਵੀਂ ਨੀਤੀ ਇਸ ਤੇ ਕੋਈ ਨਹੀਂ ਅਪਣਾ ਰਹੀ। ਸਰਕਾਰ ਸਿਰਫ ਗੱਲੀਂ ਬਾਤੀਂ ਜੋ ਫਸਲ ਵਿਭਿੰਨਤਾ ਚਾਹੁੰਦੀ ਹੈ ਤੇ ਉੱਦਾਂ ਇਹ ਚੀਜ਼ਾਂ ਦਾ ਜੋ ਮਸਲਿਆਂ ਦਾ ਗੱਲਾਂ ਨਾਲ ਹੱਲ ਨਹੀਂ ਹੋਣਾ, ਠੋਸ ਨੀਤੀ ਇਸ ਦੇ ਉੱਪਰ ਚਾਹੀਦੀ ਹੈ। ਜਿੱਦਾਂ ਕਿ ਆਪਾਂ ਪਰਾਲੀ ਦੇ ਮਸਲੇ ਦੀ ਵੀ ਗੱਲ ਕਰੀਏ ਤਾਂ ਸਰਕਾਰ ਸਿਰਫ ਗੱਲੀਂ ਬਾਤੀਂ ਜਾਂ ਆਪਦਾ ਜ਼ੋਰ ਅਜਮਾਇਸ਼ ਕਰਕੇ, FIR ਵੀ ਆਪਾਂ ਦੇਖੀਆਂ ਕਈ ਕਿਸਾਨਾਂ ਦੇ ਜੋ ਖੇਤਾਂ ਦੇ ਵਿੱਚ ਹੋ ਰਹੀਆਂ, ਪਰ ਸਰਕਾਰ ਨਾ ਤਾਂ ਉਸ ਦੇ ਉੱਪਰ ਪ੍ਰੋਪਰ ਸਬਸਿਡੀ ਦੇ ਰਹੀ, ਨਾ ਪ੍ਰੋਪਰ ਵਿਉਂਤਬੰਦੀ ਬਣਾ ਰਹੀ ਤੇ ਜੋ ਇਹਦੇ 'ਚ ਮਰ ਫਿਰ ਵੀ ਕਿਸਾਨ ਰਿਹਾ। ਜੋ ਉਦਯੋਗ ਵਾਲੇ ਵੀ ਆਪਦਾ ਜਿੱਥੇ ਬਿਜਲੀ ਬਣਦੀ ਹੈ ਜੋ ਪਰਾਲੀ ਸਾੜ ਕੇ, ਧੂੰਆਂ ਉਦੋਂ ਵੀ ਹੁੰਦਾ, ਪਰ ਜੋ ਗਲਤ ਨੀਤੀ ਕਰਕੇ ਵਾਰੀ-ਵਾਰੀ ਕਿਸਾਨ ਆਪਦੇ ਫਸਲ ਜੋ ਪਰਾਲੀ ਹੈ ਉਹ ਵੀ ਚੁਕਾ ਪੈਂਦਾ ਤੇ ਨਾਲ ਦੀ ਨਾਲ ਜੋ ਆਪਦੀ ਜ਼ਮੀਨ ਦੀ ਗੁਣਵੱਤਾ ਉਹ ਵੀ ਉਹ ਤੋਂ ਸਹੀ ਨਹੀਂ ਹੁੰਦੀ ਤੇ ਡੰਡਾ ਫਿਰ ਮੁੜ ਕੇ ਕਿਸਾਨ ਦੇ ਉੱਪਰ ਹੀ ਆ ਜਾਂਦਾ। ਸੋ ਸਰਕਾਰ ਨੂੰ ਚਾਹੀਦਾ ਸਿਰਫ ਗੱਲਾਂ ਨਾਲ ਨਹੀਂ, ਜੋ ਢੁਕਵੀਂ ਨੀਤੀ ਜਿੱਥੇ ਜਿਹੜੀ ਫਸਲ ਹੁੰਦੀ ਹੈ ਉਹਦਾ MSP ਕਿਸਾਨਾਂ ਨੂੰ ਦੇ ਕੇ, ਜੋ ਫਲਾਂ ਦੀ ਜਾਂ ਸਬਜ਼ੀਆਂ ਦੀ ਕਾਸ਼ਤ ਨੂੰ ਵਧਾ ਕੇ, ਇਹ ਪ੍ਰੋਪਰ ਨੀਤੀ ਜੋ ਅਲੱਗ-ਅਲੱਗ ਜ਼ੋਨਾਂ ਦੇ ਹਿਸਾਬ ਨਾਲ ਇਸ ਨੂੰ ਪ੍ਰੋਪਰ ਜੋ ਇੰਪਲੀਮੈਂਟ ਕੀਤਾ ਜਾਵੇ। ਤੇ ਝੋਨੇ ਦਾ ਰਕਬਾ ਪਿਛਲੇ ਸਾਲਾਂ ਤੋਂ ਸਿਰਫ ਆਹ ਖਰਾਬ ਖੇਤੀ ਨੀਤੀ ਕਰਕੇ ਝੋਨੇ ਦੇ ਹੇਠ ਰਕਬਾ ਵੱਧ ਰਿਹਾ ਤੇ ਨਰਮੇ ਦੀ ਫਸਲ ਬਿਲਕੁਲ ਤਬਾਹ ਹੋ ਗਈ। ਬਿਲਕੁਲ ਹੁਣ ਜੋ ਸਾਰੇ ਨਰਮੇ ਵਾਲੇ ਕਿਸਾਨ ਵੀ ਜੋ ਝੋਨੇ ਵੱਲ ਮੁੱਖ ਮੋੜਦੇ ਨਜ਼ਰ ਆ ਰਹੇ ਨੇ। ਸੋ ਇਹ ਰਕਬਾ ਜਿੱਥੇ ਘਟਣਾ ਚਾਹੀਦਾ ਸੀ, ਝੋਨੇ ਹੇਠ ਰਕਬਾ ਵੱਧ ਰਿਹਾ, ਜਿਹਦੇ ਕਰਕੇ ਇਹ ਸਮੱਸਿਆਵਾਂ ਆ ਰਹੀਆਂ ਨੇ। ਸੋ ਇਹਦੇ ਉੱਪਰ ਵੀ ਸਰਕਾਰ ਨੂੰ ਧਿਆਨ ਦੇਣ ਦੀ ਜ਼ਰੂਰਤ ਹੈ। ਉਸ ਦੇ ਨਾਲ ਨਾਲ ਜੋ ਪੰਜਾਬ ਜਥੇਬੰਦੀਆਂ ਨੇ, ਕਿਸਾਨ ਜਥੇਬੰਦੀਆਂ ਨੇ, ਉਹ ਫਸਲਾਂ ਤੇ ਕੱਟ ਲਾਉਣ ਬਾਰੇ ਜੋ ਸ਼ੈਲਰ ਮਾਲਕ ਨੇ, ਆੜ੍ਹਤੀ ਨੇ, ਉਹਨਾਂ ਦੇ ਘਰਾਂ ਦਾ ਜੋ ਘਿਰਾਵ ਹੈ ਉਹ ਕਰਨ ਦਾ ਉਹਨਾਂ ਨੇ ਐਲਾਨ ਕੀਤਾ। ਸੋ ਕੁੱਲ ਮਿਲਾ ਕੇ ਸਿਚੁਏਸ਼ਨ ਉਵੇਂ ਦੀ ਉਵੇਂ ਹੀ ਹੈ ਜੋ ਸ਼ੁਰੂਆਤੀ ਦਿਨਾਂ ਦੇ ਵਿੱਚ ਸੀ। ਸੋ ਇਹਦੇ ਵਿੱਚ ਜੋ ਰੇਟ ਅਜੇ ਵੀ ਜੋ ਖਬਰਾਂ ਆ ਰਹੀਆਂ ਨੇ ਕਿ ਜੋ ਕਿਸਾਨਾਂ ਦਾ ਝੋਨਾ ਬੋਰੀਆਂ ਦੇ ਵਿੱਚ ਵੀ ਪੈ ਗਿਆ, ਪਰ ਜੋ ਉਹਨਾਂ ਨੂੰ ਸਰਕਾਰੀ ਰੇਟ ਦੀ ਬਜਾਏ ਕੋਈ 2100 ਨੂੰ ਫੋਨ ਆ ਰਹੇ ਨੇ ਵੀ ਤੁਹਾਡਾ ਝੋਨਾ ਲਿਖ ਦਿੰਦੇ ਹਾਂ ਸਰਕਾਰੀ ਰੇਟ ਦੇ ਵਿੱਚ, ਪਰ ਜੋ ਰੇਟ ਹੈ ਤੁਹਾਨੂੰ 2100 ਰੁਪਇਆ ਮਿਲੇਗਾ। ਸੋ ਰੱਜ ਕੇ ਸ਼ੋਸ਼ਣ ਇੱਥੇ ਕਿਸਾਨਾਂ ਦਾ ਹੋ ਰਿਹਾ, ਚਾਹੇ ਉਹ ਆੜ੍ਹਤੀ ਹੋਣ, ਚਾਹੇ ਸ਼ੈਲਰ ਵਾਲੇ ਹੋਣ। ਇਹ ਮਿਲੀ ਭੁਗਤ ਕਰਕੇ ਕਿਸਾਨਾਂ ਦਾ ਜੋ ਸ਼ੋਸ਼ਣ ਹੈ ਇੱਕ ਤਰ੍ਹਾਂ ਦਾ ਵਾਰ-ਵਾਰ ਇਸ ਸਾਲ ਬਹੁਤ ਹੋਇਆ। ਸੋ ਕਾਫੀ ਇਹ ਸਾਲ ਇੱਕ ਤਰ੍ਹਾਂ ਦਾ ਮੰਦਭਾਗਾ, ਨਾ ਚੱਜ ਦੇ ਝਾੜ ਨਿਕਲੇ, ਨਾ ਬਾਸਮਤੀ ਦਾ ਰੇਟ ਹੈ, ਨਾ ਜੋ ਸਰਕਾਰੀ ਖਰੀਦ ਚੱਜ ਨਾਲ ਹੋਈ। ਸੋ ਓਵਰਆਲ ਇਹ ਜੋ ਇੱਕ ਮਾੜਾ ਸਾਲ ਕਿਸਾਨੀ ਵਾਸਤੇ ਆਪਾਂ ਇਸ ਨੂੰ ਕਹਾਂਗੇ। ਸਰਕਾਰ ਨੂੰ ਇਸ ਦੇ ਉੱਪਰ ਧਿਆਨ ਦੇਣ ਦੀ ਲੋੜ ਹੈ, ਚੰਗੀ ਠੋਸ ਖੇਤੀ ਨੀਤੀ ਇਹਦੇ ਤੇ ਬਣਾ ਕੇ ਅਗਲੇ ਸਾਲ ਇਸ ਜੋ ਫਸਲ ਨੀਤੀ ਹੈ ਜਾਂ ਸਪਲਾਈ ਚੇਨ ਹੈ, ਉਹਨੂੰ ਸੁਚਾਰੂ ਢੰਗ ਨਾਲ ਸਰਕਾਰ ਚਲਾ ਸਕੇ। ਇਹੀ ਸਾਡੀ ਅਪੀਲ ਸਰਕਾਰ ਨੂੰ ਵਾਰ-ਵਾਰ ਇਸ ਚੈਨਲ ਦੇ ਮਾਧਿਅਮ ਤੋਂ ਹੈ। ਸੋ ਕਿਸਾਨ ਵੀਰੋ, ਤੁਹਾਡੀ ਇਸ ਤੇ ਕੀ ਰਾਏ ਹੈ? ਤੁਸੀਂ ਵੀ ਕਮੈਂਟਾਂ ਦੇ ਵਿੱਚ ਆਪਦੀ ਜੋ ਰਾਏ ਜ਼ਰੂਰ ਸਾਂਝੀ ਕਰਿਆ ਕਰੋ ਤੇ ਜਾਣਕਾਰੀ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਕਿਸਾਨ ਵੀਰਾਂ ਨਾਲ ਜ਼ਰੂਰ ਸਾਂਝੀ ਕਰੋ ਤੇ ਇਦਾਂ ਦੀ ਖੇਤੀਬਾੜੀ ਸੰਬੰਧੀ ਜਾਣਕਾਰੀ ਵਾਸਤੇ Farmer's Welfare Hub ਦੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਇਹੀ ਵੀਡੀਓ ਜੇ ਤੁਸੀਂ ਫੇਸਬੁੱਕ ਪੇਜ ਤੇ ਦੇਖ ਰਹੇ ਹੋ ਤਾਂ ਪੇਜ ਨੂੰ ਵੀ ਲਾਈਕ ਤੇ ਫੋਲੋ ਕਰਨਾ ਨਾ ਭੁੱਲਿਓ। ਬਹੁਤ ਬਹੁਤ ਧੰਨਵਾਦ ਕਿਸਾਨ ਵੀਰੋ, ਤੁਹਾਡਾ ਦਿਨ ਸ਼ੁਭ ਹੋਵੇ।